ਜੋ ਇੱਥੇ ਮੀਟ ਜਾਂ ਜੋ ਕੋਈ ਆਪਣਾ ਗਲਤ ਇਸਤੇਮਾਲ ਕਰਦਾ, ਬਾਬਾ ਉਹਨੂੰ ਆਪਣੇ ਆਪੇ ਸਜ਼ਾ ਦਿੰਦਾ ਆ। ਦੋ ਤਿੰਨ ਉਦਾਹਰਨਾਂ ਵੀ ਹੋਈਆਂ ਸੀ, ਜਿਹਦੇ ਵਿੱਚ ਇੱਕ ਬੰਦੇ ਨੇ ਪੋਲਟਰੀ ਫਾਰਮ ਪਾਈ ਸੀ, ਕੋਸ਼ਿਸ਼ ਕਰ ਰਿਹਾ ਸੀ, ਪਰ ਉਹ ਅਸੀਂ ਪੈਣ ਨਹੀਂ ਦਿੱਤੀ ਪਿੰਡ ਦਿਆਂ ਨੇ, ਸਾਰੇ ਨਗਰ ਨੇ। ਉਸ ਤੋਂ ਬਾਅਦ ਉਹ ਪੋਲਟਰੀ ਫਾਰਮ ਨਹੀਂ ਰਿਹਾ, ਨਾ ਬੰਦਾ ਰਿਹਾ।
ਮਾਨਤਾ ਕਿਵੇਂ ਮ- ਅ, ਬਣੀ ਹੈ? ਜਿਵੇਂ ਕਿ ਦੱਸਿਆ ਜਾ ਰਿਹਾ ਹੈ ਕਿ ਬਾਬਾ ਹਸਨ ਦਾਸ ਜੀ ਇਹ ਵੱਲੋਂ ਇਸ ਥਾਂ ਤੇ ਇਹ ਭਗਤੀ ਕੀਤੀ ਗਈ ਸੀ ਉਹਨਾਂ ਵੱਲੋਂ। ਇਹ ਮਾਨਤਾ ਕਿਸ ਤਰ੍ਹਾਂ ਬਣੀ ਹੈ ਕਿ ਇੱਥੇ ਨਾ ਤਾਂ ਮੀਟ ਮੱਛੀ ਦੀ ਵਰਤੋਂ ਹੋ ਸਕਦੀ ਹੈ ਤੇ ਨਾ ਹੀ ਸ਼ਿਕਾਰ ਦੀ ਹੋ ਸਕਦੀ ਹੈ? ਜਿਸ ਵਿਆਹ ਦੇ ਵਿੱਚ ਕਹਿੰਦੇ ਮਾਂਸ ਮੱਛੀ ਨਾ ਹੋਵੇ, ਉਸ ਵਿਆਹ ਨੂੰ ਵਿਆਹ ਨਹੀਂ ਮੰਨਿਆ ਜਾਂਦਾ ਜੀ। ਵਿਆਹਾਂ ਦੇ ਵਿੱਚ ਵੀ ਕਿਸ ਤਰ੍ਹਾਂ ਐਡਜਸਟ ਹੁੰਦਾ, ਉੱਥੇ ਬਣਦਾ ਕਿ ਉੱਥੇ ਵੀ ਇਸ ਤਰ੍ਹਾਂ ਮਨਾਹੀ ਹੈ ਜੀ?
ਸਾਡੇ ਨਾ ਇਲਾਕੇ ਦੇ ਵਿੱਚ ਸਾਡਾ ਪਿੰਡ ਇੱਕ ਇਹੋ ਜਿਹਾ ਹੈ ਜਿੱਥੇ ਨਾ ਕੋਈ ਮੀਟ, ਨਾ ਮੱਛੀ, ਨਾ ਕੋਈ ਚੀਜ਼ ਨੇ ਇਸਤੇਮਾਲ ਨਹੀਂ ਹੁੰਦਾ। ਜਦੋਂ ਸਾਡੇ ਬੱਚਿਆਂ ਦੇ ਵਿਆਹ ਵੀ ਹੁੰਦੇ ਜਾਂ ਅਸੀਂ ਮੁੰਡੇ ਦਾ ਵਿਆਹ ਕਰਦੇ ਹਾਂ ਜਾਂ ਕੁੜੀ ਦਾ ਕਰਦੇ ਹਾਂ, ਕਿਸੇ ਤਰ੍ਹਾਂ ਦਾ ਮੀਟ ਦੀ ਕੋਈ ਮੰਗ ਨਹੀਂ ਹੁੰਦੀ, ਨਾ ਕੋਈ ਕਰਦਾ ਹੀ ਆ। ਜਦ ਕਿ ਹਰੇਕ ਪਾਸੇ ਸਾਡੇ ਵੀਹ ਵੀਹ ਮੀਲ ਤੱਕ ਹਰੇਕ ਨੂੰ ਪਤਾ ਵੀ ਇੱਥੇ ਕੋਈ ਸ਼ਿਕਾਰ ਨਹੀਂ ਖੇਡਦਾ, ਕੋਈ ਮੀਟ ਨਹੀਂ ਖਾਂਦਾ, ਨਾ ਅਸੀਂ ਖਾਂਦੇ ਹਾਂ ਨਾ ਖਿਲਾਉਂਦੇ।
ਕਿ ਜਿਸ ਨੇ ਕਿਸੇ ਨੇ ਵੀ ਨਾ ਇਸ ਚੀਜ਼ ਦੀ ਉਲੰਘਣਾ ਕੀਤੀ ਆ, ਉਹਦਾ ਉਹਨੂੰ ਬਹੁਤ ਬੁਰਾ ਫਲ ਮਿਲਦਾ ਹੈ। ਇਸ ਤਰ੍ਹਾਂ ਇੱਥੇ ਦੀ ਪੁਰਾਣੀ ਇੱਕ ਕਥਾ ਅਸੀਂ ਸੁਣੀ ਆ ਕਿ ਸਾਡੇ ਨਾਲ ਦਾ ਪਿੰਡ, ਉਹ ਇੱਕ ਬੰਦਾ ਸੀ, ਰੋਜ਼ ਸ਼ਰਾਬ ਪੀ ਕੇ ਜਾਂਦਾ ਸੀ, ਇੱਥੋਂ ਤੁਰ ਕੇ ਲੰਘਦੇ ਹੁੰਦੇ ਸੀ, ਉਹਨੂੰ ਕਹਿਣਾ ਬਾਬਾ ਮੇਰੀ ਕਿਹੜੀ ਲੱਤ ਭੰਨ ਦਊਗਾ। ਪਰ ਉਹ ਇਹੋ ਜਿਹਾ ਕੰਮ ਹੋਇਆ ਕਿ ਉਹਦੀ ਉਹ ਡਿੱਗ ਕੇ ਲੱਤ ਟੁੱਟ ਗਈ, ਫਿਰ ਉਹਦੇ ਕੀੜੇ ਪੈਣ ਲੱਗ ਪਏ, ਉਹਦੀ ਲੱਤ ਕੱਟਣੀ ਪੈ ਗਈ।
ਸਵਾਗਤ ਹੈ ਜੀ, ਤੁਸੀਂ ਜੁੜ ਚੁੱਕੇ ਹੋ HOSHIARPUR NEWS ਦੇ ਨਾਲ ਤੇ ਮੈਂ ਹਾਂ ਚੇਤਨ ਕਸ਼ਪ। ਨਸ਼ਾ ਇੱਕ ਅਜਿਹੀ ਨਾਮੁਰਾਦ ਬਿਮਾਰੀ ਜਿਸ ਨੇ ਕਿ ਪੰਜਾਬ ਦੇ ਵਿੱਚ ਇੱਕ ਅਲੱਗ ਹੀ ਭਾਂਬੜ ਮਚਾ ਰੱਖਿਆ ਹੈ ਤੇ ਸਰਕਾਰਾਂ ਵੀ ਨਸ਼ੇ ਦੇ ਖਾਤਮੇ ਨੂੰ ਲੈ ਕੇ ਵੱਡੇ ਪੱਧਰ ਤੇ ਯਤਨ ਕਰ ਰਹੀਆਂ ਨੇ। ਪੁਲਿਸ ਪ੍ਰਸ਼ਾਸਨ ਵੱਖ ਤੋਂ ਨਸ਼ੇ ਨੂੰ ਖਤਮ ਕਰਨ ਦੇ ਲਈ ਯਤਨ ਕਰ ਰਿਹਾ ਹੈ। ਅੱਜ ਤੁਹਾਨੂੰ ਹੁਸ਼ਿਆਰਪੁਰ ਦਾ ਇੱਕ ਅਜਿਹਾ ਪਿੰਡ ਦਿਖਾਵਾਂਗੇ ਜੋ ਕਿ ਹੁਸ਼ਿਆਰਪੁਰ ਤੋਂ ਮਹਿਜ਼ ਚਾਲੀ ਕੁ ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਵਸਦਾ ਹੈ। ਹਲਕਾ ਗੜ੍ਹਸ਼ੰਕਰ ਅਧੀਨ ਇਹ ਪਿੰਡ ਆਉਂਦਾ ਹੈ ਜਿਸ ਦਾ ਨਾਮ ਹੈ ਦਦਿਆਲ। ਸੋ ਇਸ ਪਿੰਡ ਦੇ ਵਿੱਚ ਇੱਕ ਬੇਹੱਦ ਪ੍ਰਸਿੱਧ ਤੇ ਪੁਰਾਣਾ ਡੇਰਾ ਹੈ ਬਾਬਾ ਹਸਨ ਦਾਸ ਜੀ ਦਾ, ਤੇ ਕਿਹਾ ਜਾਂਦਾ ਹੈ ਕਿ ਇਸ ਪਿੰਡ ਦਾ ਕੋਈ ਵੀ ਵਿਅਕਤੀ ਨਾ ਤਾਂ ਮੀਟ ਮੱਛੀ ਦਾ ਹੀ ਸੇਵਨ ਕਰਦਾ ਹੈ। ਇਸ ਪਿੰਡ ਦੇ ਵਸਨੀਕ ਕਿਸੇ ਵੀ ਤਰ੍ਹਾਂ ਦੇ ਕੋਈ ਨਸ਼ੀਲੇ ਪਦਾਰਥ ਦੀ ਵਰਤੋਂ ਵੀ ਨਹੀਂ ਕਰਦੇ ਨੇ, ਤੇ ਜੇਕਰ ਕੋਈ ਵਿਅਕਤੀ ਇਸ ਮਾਨਤਾ ਦੇ ਉਲਟ ਜਾ ਕੇ ਨਸ਼ੇ ਦਾ ਜਾਂ ਮੀਟ ਮੱਛੀ ਦਾ ਸੇਵਨ ਕਰਦਾ ਹੈ ਤਾਂ ਦੱਸਿਆ ਜਾਂਦਾ ਕਿ ਉਸ ਦਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਘਾਟਾ ਜ਼ਰੂਰ ਹੁੰਦਾ ਹੈ। ਸੋ ਇੱਥੋਂ ਦੇ ਪਿੰਡ ਵਾਸੀਆਂ ਦੇ ਨਾਲ ਗੱਲਬਾਤ ਕਰਾਂਗੇ, ਇਤਿਹਾਸ ਜਾਣਾਂਗੇ, ਡੇਰਾ ਬਾਬਾ ਹਸਨ ਦਾਸ ਜੀ ਦਾ ਕਿੰਨਾ ਕੁ ਪੁਰਾਣਾ ਡੇਰਾ ਇਸ ਪਿੰਡ ਦੇ ਵਿੱਚ ਮੌਜੂਦ ਹੈ ਤੇ ਇਹ ਜੋ ਮਾਨਤਾ ਪਿਛਲੇ ਕਈ ਸਦੀਆਂ ਤੋਂ ਚੱਲੀ ਆ ਰਹੀ ਹੈ ਤੇ ਇਸ ਅੱਜ ਦੇ ਸਮੇਂ ਦੇ ਵਿੱਚ ਇਸ ਮਾਨਤਾ ਨੂੰ ਕਿਵੇਂ ਕਾਇਮ ਰੱਖਿਆ ਜਾ ਰਿਹਾ ਹੈ। ਸੋ ਇਸ ਵਕਤ ਅਸੀਂ ਡੇਰੇ ਦੇ ਅੰਦਰ ਮੌਜੂਦ ਹਾਂ। ਸੋ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਵੀ ਸਕਦੇ ਹੋ ਕਿ ਪਿੰਡ ਦੀਆਂ ਪ੍ਰਮੁੱਖ ਸ਼ਖਸੀਅਤਾਂ, ਮੋਤਵਾਰ ਵਿਅਕਤੀ ਆ ਜਿਹੜੇ ਪਿੰਡ ਵਾਸੀ ਇੱਥੇ ਇਕੱਤਰ ਹੋਏ ਨੇ। ਸੋ ਅੱਜ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਵੀ ਇਸ ਡੇਰੇ ਦੇ ਵਿੱਚ ਮਨਾਇਆ ਗਿਆ। ਸੋ ਕੰਮ ਸਮਾਪਤ ਹੋਣ ਤੋਂ ਬਾਅਦ ਪ੍ਰਮੁੱਖ ਸ਼ਖਸੀਅਤਾਂ ਜਿਹੜੀਆਂ ਇੱਥੇ ਸਾਡੇ ਨਾਲ ਗੱਲਬਾਤ ਕਰਨ ਲਈ ਜੁੜੀਆਂ ਨੇ, ਗੱਲਬਾਤ ਕਰਾਂਗੇ। ਸੋ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਸਭ ਦਾ ਬਹੁਤ ਬਹੁਤ ਜੀ।
ਹਾਂਜੀ।
ਹਾਂਜੀ ਅੰਕਲ ਜੀ, ਡੇਰਾ ਬਾਬਾ ਹਸਨ ਦਾਸ ਪਿੰਡ ਦਾ ਇਤਿਹਾਸ ਹੈ ਕਿ ਪਿੰਡ ਦੇ ਵਿੱਚ ਮਾਂਸ, ਮੱਛੀ ਜਾਂ ਸ਼ਿਕਾਰ ਤੇ ਪੂਰੀ ਤਰ੍ਹਾਂ ਦੇ ਨਾਲ ਮਨਾਹੀ ਹੈ ਤੇ ਜੇਕਰ ਕੋਈ ਇਸ ਤਰ੍ਹਾਂ ਦਾ ਵਰਤਾਰਾ ਕਰਦਾ ਜਾਂ ਇਹਨਾਂ ਚੀਜ਼ਾਂ ਦੀ ਵਰਤੋਂ ਕਰਦਾ, ਉਸ ਦਾ ਘਾਟਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਹੋ ਜਾਂਦਾ ਹੋ ਜਾਂਦਾ।
ਹਾਂਜੀ। ਹਾਂਜੀ।
ਸੋ ਸਭ ਤੋਂ ਪਹਿਲਾ ਸਵਾਲ ਇਹੀ ਹੈ ਕਿ ਡੇਰੇ ਦਾ ਇਤਿਹਾਸ ਦੱਸ ਦਿਓ, ਕਿਉਂ ਇਹ ਪਿੰਡ ਦੇ ਵਿੱਚ ਮਾਨਤਾ ਬਣੀ ਹੋਈ ਹੈ ਜੀ?
ਹਾਂਜੀ, ਜੋ ਡੇਰੇ ਦਾ ਇਤਿਹਾਸ ਆ, ਪਹਿਲਾਂ ਬਜ਼ੁਰਗਾਂ ਤੋਂ ਸਾਡੇ ਤੇ ਜਿੰਨੇ ਵੀ ਆ ਸਿਆਣੇ ਸੀ ਉਹਨਾਂ ਤੋਂ ਚੱਲਦਾ ਆ ਰਿਹਾ। ਇੱਕ ਤਾਂ ਨਾ ਤਾਂ ਸਾਡੇ ਪਿੰਡ ਵਿੱਚ ਕੋਈ ਸ਼ਿਕਾਰ ਖੇਡਦਾ ਤਾਂ ਨਾ ਕੋਈ ਕਿਸੇ ਨੂੰ ਖੇਡਣ ਦਿੰਦੇ ਹੀ ਆ, ਇੱਥੇ ਰੋਕ ਲਾਈ ਓ ਆ। ਬਾਕੀ ਜੋ ਪ੍ਰਸ਼ਾਸਨ ਨੂੰ ਵੀ ਇਹਦੇ ਬਾਰੇ ਸਾਰੀ ਨੌਲੇਜ ਦਿੱਤੀ ਹੋਈ ਆ, ਜੋ ਇੱਥੇ ਦਾ ਸਾਰੀ ਸਥਿਤੀ ਆ ਇੱਥੇ ਦੀ ਆ। ਅਤੇ ਬਾਕੀ ਇੱਥੇ ਦਾ ਜਿਹੜਾ ਪ੍ਰੋਗਰਾਮ ਆ, ਹਰ ਪੁੰਨਿਆ ਬਾਰਾਂ ਪੁੰਨਿਆ ਮਨਾਈਆਂ ਜਾਂਦੀਆਂ ਆ ਅਤੇ ਦੋ ਵਿਸਾਖੀ ਔਰ ਹੋਲਾ ਮਹੱਲਾ ਵੀ ਮਨਾਇਆ ਜਾਂਦਾ। ਇੱਕ ਸਾਲਾਨਾ ਜੋ ਜੋੜ ਮੇਲਾ ਆ, ਉਹ ਫਰਵਰੀ ਮਹੀਨੇ ਦੇ ਜੇਠੇ ਐਤਵਾਰ ਨੂੰ ਫੱਗਣ 'ਚ ਹੁੰਦਾ ਆ। ਉਸ ਤੋਂ ਬਾਅਦ ਜਿਹੜਾ ਹੋਰ ਕਿਸੇ ਨੇ ਸ਼ਰਧਾਲੂਆਂ ਨੇ ਕੋਈ ਪ੍ਰੋਗਰਾਮ ਕਰਾਉਣਾ, ਉਹ ਅਲੱਗ ਕਰਾਉਣਾ। ਬਾਕੀ ਇਹ ਪਹਿਲਾਂ ਤੋਂ ਇੱਥੇ ਦੌੜਾਂ ਵੀ ਕਰਾਉਂਦੇ ਰਹੇ ਬਜ਼ੁਰਗ, ਲੰਗਰ ਵੀ ਲਾਉਂਦੇ ਰਹੇ, ਛੋਟੇ ਤੋਂ ਵੱਡੇ ਤੋਂ ਅੱਜ ਤੋਂ ਕਾਫੀ ਤਰੱਕੀ ਕਰ ਗਏ ਆ। ਬਾਕੀ ਜੋ ਇੱਥੇ ਮੀਟ ਜਾਂ ਜੋ ਕੋਈ ਆਪਣਾ ਗਲਤ ਇਸਤੇਮਾਲ ਕਰਦਾ, ਬਾਬਾ ਉਹਨੂੰ ਆਪਣੇ ਆਪੇ ਸਜ਼ਾ ਦਿੰਦਾ ਆ। ਦੋ ਤਿੰਨ ਉਦਾਹਰਨਾਂ ਵੀ ਹੋਈਆਂ ਸੀ, ਜਿਹਦੇ ਵਿੱਚ ਇੱਕ ਬੰਦੇ ਨੇ ਪੋਲਟਰੀ ਪਾਣ ਪਾਈ ਸੀ, ਕੋਸ਼ਿਸ਼ ਕਰ ਰਿਹਾ ਸੀ, ਪਰ ਉਹ ਅਸੀਂ ਪੈਣ ਨਹੀਂ ਦਿੱਤੀ ਪਿੰਡ ਦਿਆਂ ਨੇ, ਸਾਰੇ ਨਗਰ ਨੇ। ਉਸ ਤੋਂ ਬਾਅਦ ਉਹ ਪੋਲਟਰੀ ਫਾਰਮ ਨਹੀਂ ਰਿਹਾ, ਨਾ ਬੰਦਾ ਰਿਹਾ, ਉਹ ਜ਼ਮੀਨ ਵੀ ਵਿਕ ਗਈ ਉਸ ਇਨਸਾਨ ਦੀ। ਉਹ ਤੋਂ ਬਾਅਦ ਹੋਰ ਵੀ ਉਦਾਹਰਨਾਂ ਬਹੁਤ ਸੀਗੀਆਂ ਪੁਰਾਣੀਆਂ। ਜਦੋਂ ਇੱਕ ਵਾਰੀ ਬਹੁਤ ਬਜ਼ੁਰਗਾਂ ਤੋਂ ਅਸੀਂ ਵੀ ਸਿੱਖਿਆ ਸੀ ਇਹ, ਸਾਡੇ ਪਿੰਡ ਕੋਈ ਕਤਲ ਕੇਸ ਹੋ ਗਿਆ ਸੀ, ਉਹਦੇ ਵਿੱਚ ਉਹਨੂੰ ਸਜ਼ਾ ਹੋਣੀ ਸੀ ਬੰਦੇ ਨੂੰ। ਉਦੋਂ ਟਾਈਮ 'ਤੇ ਵਕੀਲ ਔਰ ਜੱਜਾਂ ਨੇ ਆਇਆ ਸੀ। ਉਸ ਵੇਲੇ ਸਾਰਾ ਜੰਗਲ ਏਰੀਆ ਹੁੰਦਾ ਸੀ, ਇੱਥੇ ਕੋਈ ਪੱਕੀ ਸੜਕ ਨਹੀਂ ਸੀ ਹੁੰਦੀ। ਜਦੋਂ ਮੌਕੇ 'ਤੇ ਵਾਰਦਾਤ ਆਏ ਆ ਤਾਂ ਸਰੋਵਰ ਵਿੱਚ ਇੱਥੇ ਉਸ ਬੰਦੇ ਦੀ ਮੌਤ ਹੋਈ ਸੀ। ਉੱਥੋਂ ਆਉਂਦਿਆਂ ਤੇ ਜਿਹੜੇ ਸੈਸ਼ਨ ਨੂੰ ਜੱਜ ਤੇ ਸਾਰੇ ਤੁਰ ਕੇ ਆਉਂਦੇ ਸੀ, ਰਾਹ ਦੇ ਵਿੱਚ ਇੱਕ ਸਹਿਆ ਲੰਘਿਆ ਸੀ ਉਹਨਾਂ ਦੇ ਰਸਤੇ ਵਿੱਚੋਂ। ਉਸ ਸਹਿੇ ਨੂੰ ਦੇਖ ਕੇ ਉਹਨਾਂ ਦੇ ਮਨ ਡੋਲ ਗਿਆ, ਕਹਿੰਦੇ ਵੀ ਇਹ ਪਿੰਡ ਤਾਂ ਗਲਤ ਕੰਮ ਨਹੀਂ ਕਰ ਸਕਦਾ। ਇੱਦਾਂ ਦੀਆਂ ਬਹੁਤ ਸਾਰੀਆਂ ਉਦਾਹਰਨਾਂ ਸੀਗੀਆਂ ਜੋ ਅਸੀਂ ਤੁਹਾਨੂੰ ਦੱਸ ਚੁੱਕੇ।
ਅੰਕਲ ਜੀ, ਮਾਨਤਾ ਦੀ ਆਪਾਂ ਗੱਲ ਕਰ ਰਹੇ ਹਾਂ, ਮੈਂ ਇਤਿਹਾਸ ਦੀ ਗੱਲ ਕਰ ਰਿਹਾ ਕਿ ਇਹ ਮਾਨਤਾ ਕਿਵੇਂ ਮ- ਅ, ਬਣੀ ਹੈ। ਜਿਵੇਂ ਕਿ ਦੱਸਿਆ ਜਾ ਰਿਹਾ ਹੈ ਕਿ ਬਾਬਾ ਹਸਨ ਦਾਸ ਜੀ ਇਹ ਵੱਲੋਂ ਇਸ ਥਾਂ ਤੇ ਇਹ ਭਗਤੀ ਕੀਤੀ ਗਈ ਸੀ ਉਹਨਾਂ ਵੱਲੋਂ।
ਹਾਂਜੀ ਹਾਂਜੀ।
ਇਹ ਮਾਨਤਾ ਕਿਸ ਤਰ੍ਹਾਂ ਬਣੀ ਹੈ ਕਿ ਇੱਥੇ ਨਾ ਤਾਂ ਮੀਟ ਮੱਛੀ ਦੀ ਵਰਤੋਂ ਹੋ ਸਕਦੀ ਹੈ ਤੇ ਨਾ ਹੀ ਸ਼ਿਕਾਰ ਦੀ ਹੋ ਸਕਦੀ ਹੈ ਜੀ?
ਇਹ ਜੀ ਅੱਜ ਤੋਂ ਸਾਢੇ ਤਿੰਨ ਸੌ ਸਾਲ ਪਹਿਲਾਂ ਪੁਰਾਣਾ ਸੀ, ਜਿਹੜਾ ਬਜ਼ੁਰਗਾਂ ਦੀ ਦੇਣ ਸੀ। ਇਹ ਪਿੱਪਲ ਹੁੰਦਾ ਸੀ, ਪਿੱਪਲ ਦੇ ਥੱਲੇ ਸਾਧੂ ਸੰਤ, ਇੱਥੇ ਜੰਗਲ ਏਰੀਆ ਹੁੰਦਾ ਸੀ ਆਲੇ ਦੁਆਲੇ, ਕੋਈ ਇੰਨੀ ਵਸੋਂ ਨਹੀਂ ਹੁੰਦੀ ਸੀਗੀ। ਇੱਥੋਂ ਤੱਕ ਇਹਨਾਂ ਨੇ ਇੰਨਾ ਭਗਤੀ ਕੀਤੀ ਆ, ਜੋ ਹੁਣ ਬਜ਼ੁਰਗਾਂ ਨੂੰ ਕਈਆਂ ਨੂੰ ਤਾਂ ਇਹਦਾ ਇਤਿਹਾਸ ਵੀ ਕਢਾ ਹਟੇ ਆ ਜਾ ਕੇ ਹਰਿਦੁਆਰ, ਪਰ ਉਹ ਹਰਿਦੁਆਰ ਸਾਨੂੰ ਇਤਿਹਾਸ ਵੀ ਨਹੀਂ ਮਿਲਦਾ ਇਹਨਾਂ ਸੰਤਾਂ ਦਾ। ਉਸ ਤੋਂ ਬਾਅਦ ਜਿੱਦਾਂ ਦੇ ਫਿਰ ਬਜ਼ੁਰਗਾਂ ਦੀ ਦੇਣ ਸੀ, ਥੋੜ੍ਹੇ ਭੁੰਨਵੇਂ ਚੌਲਾਂ ਤੋਂ ਲੰਗਰ ਲਾਉਣ ਲੱਗ ਪਏ, ਥੋੜ੍ਹਾ ਥੋੜ੍ਹਾ ਕਰਦੇ ਕਰਦੇ ਅੱਗੇ ਵਧੀ ਗਏ ਆ। ਉਹਨੇ ਪੁਰਾਣੇ ਬਜ਼ੁਰਗਾਂ ਦੀ ਬਦੌਲਤ ਅਸੀਂ ਸਾਰੇ ਮੁੜ ਕੇ ਨਾਲ ਰਲ ਗਏ ਹਾਂ। ਇਸੇ ਕਰਕੇ ਸਾਡੇ ਪਿੰਡ ਦੀ ਵੀ ਤਰੱਕੀ ਆ ਕੋਈ, ਇਸ ਕਰਕੇ ਸਾਡੇ ਜਿਹੜੇ ਨੌਜਵਾਨ ਪੀੜ੍ਹੀ ਆ ਉਹ 'ਤੇ ਵੀ ਬਹੁਤ ਅਸਰ ਪੈਂਦਾ ਇਹਨਾਂ ਚੀਜ਼ਾਂ ਦਾ, ਕਿ ਉਹ ਸਾਡੇ ਨਾਲ ਦੇਖ ਕੇ, ਅਸੀਂ ਬਜ਼ੁਰਗਾਂ ਨਾਲ ਦੇਖ ਕੇ, ਉਹ ਸਾਡੇ ਨਾਲ ਦੇਖ ਦੇਖ ਕੇ ਅੱਗੇ ਤੋਂ ਅੱਗੇ ਇਸ ਪਾਸੇ ਨੂੰ ਤੁਰੇ ਹੋਏ ਆ, ਇਹ ਨਸ਼ੇ ਤੋਂ ਮੁਕਤ ਹੋਈ ਜਾਂਦੇ ਆ ਸਾਰੇ।
ਅੰਕਲ ਜੀ, ਵਿਆਹ ਸ਼ਾਦੀਆਂ ਜਦੋਂ ਹੁੰਦੀਆਂ ਤਾਂ ਉਹ ਕਹਿੰਦੇ ਕਿ ਮਾਸ ਮੱਛੀ ਤੋਂ ਬਿਨਾਂ ਜਿਹੜਾ ਉਹ ਵਿਆਹ ਮ, ਮਤਲਬ ਕਿ ਉਹਨਾਂ ਨੂੰ ਮੁਕੰਮਲ ਨਹੀਂ ਮੰਨਿਆ ਜਾਂਦਾ, ਲੜਾਈਆਂ ਤੱਕ ਵੀ ਹੋ ਜਾਂਦੀਆਂ। ਆਪਾਂ ਇਹ ਬਹੁਤ ਸਾਰੀਆਂ ਖਬਰਾਂ ਵੀ ਵੇਖੀਆਂ, ਆਪਾਂ ਯੂਪੀ ਬਿਹਾਰ ਵੱਲ ਦੀਆਂ ਦੇਖ ਲਈ, ਆਪਾਂ ਪੰਜਾਬ ਵਿੱਚ ਦੀ ਆਪਾਂ ਉਦਾਹਰਨਾਂ ਦੀ ਗੱਲ ਕਰ ਲਈਏ ਕਿ ਜਿਸ ਵਿਆਹ ਦੇ ਵਿੱਚ ਕਹਿੰਦੇ ਮਾਸ ਮੱਛੀ ਨਾ ਹੋਵੇ, ਉਸ ਵਿਆਹ ਨੂੰ ਵਿਆਹ ਨਹੀਂ ਮੰਨਿਆ ਜਾਂਦਾ ਜੀ। ਵਿਆਹਾਂ ਦੇ ਵਿੱਚ ਵੀ ਕਿਸ ਤਰ੍ਹਾਂ ਐਡਜਸਟ ਹੁੰਦਾ, ਉੱਥੇ ਬਣਦਾ ਕਿ ਉੱਥੇ ਵੀ ਇਸ ਤਰ੍ਹਾਂ ਮਨਾਹੀ ਹੈ ਜੀ?
ਸਾਡੇ ਨਾ ਇਲਾਕੇ ਦੇ ਵਿੱਚ ਸਾਡਾ ਪਿੰਡ ਇੱਕ ਇਹੋ ਜਿਹਾ ਹੈ ਜਿੱਥੇ ਨਾ ਕੋਈ ਮੀਟ, ਨਾ ਮੱਛੀ, ਨਾ ਕੋਈ ਚੀਜ਼ ਨੇ ਇਸਤੇਮਾਲ ਨਹੀਂ ਹੁੰਦਾ। ਜਦੋਂ ਸਾਡੇ ਬੱਚਿਆਂ ਦੇ ਵਿਆਹ ਵੀ ਹੁੰਦੇ ਜਾਂ ਅਸੀਂ ਮੁੰਡੇ ਦਾ ਵਿਆਹ ਕਰਦੇ ਹਾਂ ਜਾਂ ਕੁੜੀ ਦਾ ਕਰਦੇ ਹਾਂ, ਕਿਸੇ ਤਰ੍ਹਾਂ ਦਾ ਮੀਟ ਦੀ ਕੋਈ ਮੰਗ ਨਹੀਂ ਹੁੰਦੀ, ਨਾ ਕੋਈ ਕਰਦਾ ਹੀ ਆ। ਜਦ ਕਿ ਹਰੇਕ ਪਾਸੇ ਸਾਡੇ ਵੀਹ ਵੀਹ ਮੀਲ ਤੱਕ ਹਰੇਕ ਨੂੰ ਪਤਾ ਵੀ ਇੱਥੇ ਕੋਈ ਸ਼ਿਕਾਰ ਨਹੀਂ ਖੇਡਦਾ, ਕੋਈ ਮੀਟ ਨਹੀਂ ਖਾਂਦਾ, ਨਾ ਅਸੀਂ ਖਾਂਦੇ ਹਾਂ ਨਾ ਖਿਲਾਉਂਦੇ ਹਾਂ।
ਠੀਕ ਹੈ। ਇ- ਇਸ ਤਰ੍ਹਾਂ ਕਿ ਪਿੰਡ ਦੀ ਆਪਣੀ ਮਾਨਤਾ ਕਿ ਨਹੀਂ ਆ, ਜਦੋਂ ਬਰਾਤਾਂ ਮੋਹਰੇ ਆਉਂਦੀਆਂ ਉਹ ਤਾਂ ਨਹੀਂ ਡਿਮਾਂਡਾਂ ਰੱਖਦੀਆਂ, ਉਹ ਸਹਿਮਤ ਹੁੰਦੇ ਆ, ਉਹ ਤਾਂ ਨਹੀਂ ਕਹਿੰਦੇ ਕਿ ਨਹੀਂ ਯਾਰ ਤੁਸੀਂ ਨਾ ਭਰਮ ਭੁਲੇਖਿਆਂ ਦੇ ਵਿੱਚ ਪਏ ਹੋਏ ਹੋ, ਫਸੇ ਹੋਏ ਹੋ?
ਨਹੀਂ, ਅੱਜ ਤੱਕ ਕਦੇ ਇੱਦਾਂ ਦੀ ਕੋਈ ਗੱਲ ਨਹੀਂ ਹੋਈ ਵੀ ਜੇ ਕਿਸੇ ਬਰਾਤ ਨੇ ਕਹਿ ਦਿੱਤਾ ਵੀ ਸਾਨੂੰ ਉਹ ਦਿਓ। ਜਦ ਉਹਨਾਂ ਦੀ ਗੱਲ ਸੈਟਲ ਹੁੰਦੀ ਆ, ਪਹਿਲਾਂ ਹੀ ਇਹ ਗੱਲ ਹੁੰਦੀ ਆ ਵੀ ਸਾਡੇ ਪਿੰਡ ਇਹ ਕੰਮ ਕੋਈ ਨਹੀਂ ਕਰਦਾ, ਨਾ ਅਸੀਂ ਕਰਨਾ ਨਾ ਕਰਾਉਣਾ ਆ। ਸਾਰੇ ਰਜਾਮੰਦ ਹੋ ਜਾਂਦੇ ਆ।
ਸ਼ਿਕਾਰ ਖੇਡਣ ਤੇ ਕਹਿੰਦੇ ਮਨਾਹੀ ਆ। ਅਸੀਂ ਹੁਣ ਵੀ ਜਦੋਂ ਡੇਰੇ ਦੇ ਵਿੱਚ ਆਪਾਂ ਐਂਟਰੀ ਕੀਤੀ ਆ ਤਾਂ ਬਾਹਰ ਨੌਜਵਾਨ ਖੜੇ ਸੀਗੇ, ਉਹ ਕਹਿੰਦੇ ਭਾਜੀ ਜਿੱਥੇ ਕਣਕ ਬੀਜੀ ਹੋਵਾ, ਕਹਿੰਦੇ ਤੀਹ ਤੀਹ ਸੂਰਾਂ ਦੀਆਂ, ਜੰਗਲੀ ਸੂਰਾਂ ਦੀਆਂ ਡਾਰਾਂ, ਪਰ ਕਿਸੇ ਦੀ ਹਿੰਮਤ ਨਹੀਂ ਕੋਈ ਸ਼ਿਕਾਰ ਕਰ ਜਾਵੇ ਪਿੰਡ ਦੇ ਵਸੀਮੇ ਦੇ ਵਿੱਚ ਆ ਕੇ।
ਨਹੀਂ, ਸਾਡੀ ਫਸਲ ਤਾਂ ਖਰਾਬ ਹੋ ਜਾਂਦੀ ਆ, ਅਸੀਂ ਉਹਨੂੰ ਜਾਂ ਕੁੱਤੇ ਲਾ ਕੇ ਜਾਂ ਗੋਲੀ ਦੇ ਨਾਲ ਅਸੀਂ ਮਾਰ ਨਹੀਂ ਸਕਦੇ। ਫਸਲ ਸਾਡੀ ਜ਼ਰੂਰ ਖਰਾਬ ਹੋ ਜਾਂਦੀ ਆ। ਇਹ ਬਾਬੇ ਦੀ ਮਾਨਤਾ ਕਰਕੇ ਹੀ ਬਖਲੇ ਪਿੰਡ ਦਾ ਵੀ ਕੋਈ ਨਹੀਂ ਆਉਂਦਾ, ਜੋ ਜਾਨਵਰ ਆ ਭੱਜ ਕੇ ਸਾਡੇ ਪਿੰਡ ਦੇ ਵਿੱਚ ਵਸੀਮੇ ਦੇ ਵਿੱਚ ਆ ਜਾਂਦੇ ਆ, ਬਸ ਉਹਨਾਂ ਕੋਈ ਮਾਰਦਾ ਨਹੀਂ ਹੈਗਾ।
ਜੀ ਬਜ਼ੁਰਗੋ, ਆਪਾਂ ਹੋਰਾਂ ਪਿੰਡ ਦੀਆਂ ਗੱਲ ਕਰੀਏ, ਗੜ੍ਹਸ਼ੰਕਰ ਹਲਕਾ ਬਹੁਤ ਵੱਡਾ ਹੈ, ਤੁਹਾਡਾ ਪਿੰਡ ਵੀ ਜਿਹੜਾ ਗੜ੍ਹਸ਼ੰਕਰ ਹਲਕੇ ਦੇ ਅਧੀਨ ਆਉਂਦਾ ਹੈ, ਆਸ-ਪਾਸ ਵੱਡੀ ਗਿਣਤੀ ਦੇ ਵਿੱਚ ਦਰਜਨੇ ਪਿੰਡ ਜਿਹੜੇ ਅਹ, ਵਸਦੇ ਨੇ। ਸੋ ਬਾਕੀ ਪਿੰਡ ਵੀ ਸਹਿਮਤ ਨੇ, ਮਾਨਤਾ ਅਹ, ਮੰਨਦੇ ਨੇ ਇਸ ਡੇਰੇ ਦੀ?
ਹਾਂਜੀ, ਕਿਉਂ ਇਹ ਇਲਾਕੇ ਦੇ ਵਿੱਚ ਇੱਥੋਂ ਛੱਡ ਕੇ ਕਿੱਥੇ ਰੋਪੜ ਤਾਈਂ ਲੋਕ ਇੱਥੇ ਦੀ ਸ਼ਰਧਾ ਰੱਖਦੇ ਆ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ। ਔਰ ਜੋ ਬਾਬਾ ਜੀ ਨੇ ਅਸੂਲ ਦੱਸੇ ਆ, ਉਹਨਾਂ ਦੇ ਚੱਲਦੇ ਕਰਕੇ ਉਹ ਹਰੇਕ ਬੰਦਾ ਇਸ ਚੀਜ਼ ਤੋਂ ਡਰਦਾ ਕਿ ਮੈਨੂੰ ਕਿਸ ਤਰ੍ਹਾਂ ਬਾਬੇ ਦੀ ਕਰੂਪੀ ਦਾ ਸਾਹਮਣਾ ਨਾ ਕਰਨਾ ਪੈ ਜਾਵੇ। ਕਿਉਂ ਜਿਸ ਨੇ ਕਿਸੇ ਨੇ ਵੀ ਨਾ ਇਸ ਚੀਜ਼ ਦੀ ਉਲੰਘਣਾ ਕੀਤੀ ਆ, ਉਹਦਾ ਉਹਨੂੰ ਬਹੁਤ ਬੁਰਾ ਫਲ ਮਿਲਦਾ ਹੈ। ਇਸ ਤਰ੍ਹਾਂ ਇੱਥੇ ਦੀ ਪੁਰਾਣੀ ਇੱਕ ਕਥਾ ਅਸੀਂ ਸੁਣੀ ਆ ਕਿ ਸਾਡੇ ਨਾਲ ਦਾ ਪਿੰਡ ਇੱਕ ਬੰਦਾ ਸੀ, ਰੋਜ਼ ਸ਼ਰਾਬ ਪੀ ਕੇ ਜਾਂਦਾ ਸੀ, ਇੱਥੋਂ ਤੁਰ ਕੇ ਲੰਘਦੇ ਹੁੰਦੇ ਸੀ, ਉਹਨੂੰ ਕਹਿਣਾ ਬਾਬਾ ਮੇਰੀ ਕਿਹੜੀ ਲੱਤ ਭੰਨ ਦਊਗਾ। ਪਰ ਉਹ ਇਹੋ ਜਿਹਾ ਕੰਮ ਹੋਇਆ ਕਿ ਉਹਦੀ ਉਹ ਡਿੱਗ ਕੇ ਲੱਤ ਟੁੱਟ ਗਈ, ਫਿਰ ਉਹਦੇ ਕੀੜੇ ਪੈਣ ਲੱਗ ਪਏ, ਉਹਦੀ ਲੱਤ ਕੱਟਣੀ ਪੈ ਗਈ। ਫਿਰ ਉਹਨਾਂ ਆ ਕੇ ਇੱਥੇ ਭੁੱਲ ਬਖਸ਼ਾਈ ਕਿ ਬਾਬਾ ਜੀ ਮੈਨੂੰ ਆਰਾਮ ਦੇ ਦਿਓ, ਮੈਂ ਮੁੜ ਕੇ ਤੇਰੇ ਇੱਥੇ ਸ਼ਰਾਬ ਪੀ ਕੇ ਨਹੀਂ ਲੰਘਦਾ। ਤਾਂ ਉਦੋਂ ਤੋਂ ਲੋਕਾਂ ਵਿੱਚ ਇਹ ਪੂਰੀ ਮਾਨਤਾ ਪੈਦਾ ਹੋ ਗਈ ਕਿ ਇਹ ਬਾਬੇ ਦੀ ਜੋ ਕੋਈ ਅਸੀਂ ਕਰੂਪੀ ਕਰਾਂਗੇ, ਉਹਦਾ ਸਾਨੂੰ ਉਲਟਾ ਫਲ ਮਿਲੂਗਾ। ਬਾਬਾ ਜੀ ਨੇ ਤਾਂ ਇੱਥੇ ਇਹ ਵੀ ਕਿਹਾ ਕਿ ਤੁਸੀਂ ਕਿਸੇ ਤਰ੍ਹਾਂ ਦੇ ਕੋਈ ਜਾਨਵਰ ਦੀ ਦੂਜੀ ਨਹੀਂ ਕਰਨੀ, ਮਾਰਨਾ ਨਹੀਂ ਕਿਸੇ ਨੂੰ। ਤਾਂ ਮੱਛੀ ਜਾਂ ਆਂਡਾ ਮੀਟ ਉਹ ਤਾਂ ਬਿਲਕੁਲ ਪਹਿਲੇ ਤੋਂ ਹੀ ਬੰਦ ਆ, ਨਾ ਕੋਈ ਇੱਥੇ ਆਪਣੇ ਪਿੰਡ 'ਚੋਂ ਕੋਈ ਬਣਾਉਂਦਾ, ਨਾ ਕੋਈ ਇਸ ਚੀਜ਼ ਦੀ ਵਰਤੋਂ ਕਰਦਾ। ਸਾਰੇ ਜੋ ਕਿ ਬਾਹਰਲੇ ਬੰਦੇ ਵੀ ਆ ਕੇ ਰਹਿੰਦੇ, ਉਹਨਾਂ ਨੂੰ ਪਹਿਲਾਂ ਦੱਸ ਦੇਈਦਾ ਵੀ ਸਾਡੇ ਪਿੰਡ।
ਨਹੀਂ, ਪਿੰਡ ਦੇ ਵਿੱਚ ਮੁਰਗੀ ਮੱਛੀ ਇਹ ਕੋਈ ਵੀ ਨਹੀਂ ਰੱਖਦਾ ਸੂਰ, ਕੋਈ ਵੀ ਇੱਦਾਂ ਦੀ ਚੀਜ਼ ਜਿਹੜੀ ਮੀਟ ਵਾਲੀ ਹੈ ਨਾ, ਕੋਈ ਚੀਜ਼ ਪਿੰਡ ਦੇ ਵਿੱਚ ਅਲਾਊਡ ਨਹੀਂ ਹੈਗਾ, ਨਾ ਕੋਈ ਰੱਖਦਾ ਜੀ।
ਆਪਾਂ ਨਸ਼ੇ ਪੱਤੇ ਦੀ ਗੱਲ ਕਰੀਏ, ਆਪਾਂ ਪੰਜਾਬ ਦੇ ਮੌਜੂਦਾ ਹਾਲਾਤਾਂ ਦੀ ਗੱਲ ਕਰੀਏ ਬਜ਼ੁਰਗੋ, ਕੋਈ ਬਹੁਤੇ ਵਧੀਆ ਹਾਲਾਤ ਨਹੀਂ ਹੈ। ਪਿੰਡਾਂ ਦੇ ਵਿੱਚ ਪਹਿਰੇ ਵੀ ਲੱਗ ਰਹੇ ਆ, ਨਸ਼ਾ ਤਸਕਰਾਂ ਨੂੰ ਫੜਿਆ ਜਾ ਰਿਹਾ, ਸਰਕਾਰਾਂ ਲੱਖ ਦਾਅਵੇ ਕਰਦੀਆਂ ਪਰੰਤੂ ਨਸ਼ਾ ਜਿਹੜਾ ਉਹ ਨਹੀਂ ਰੁਕ ਰਿਹਾ। ਆਪਾਂ ਮਾਸ ਮੱਛੀ ਤੋਂ ਬਿਨਾਂ, ਮੀਟ ਮੱਛੀ ਤੋਂ ਬਿਨਾਂ ਆਪਾਂ ਨਸ਼ੇ ਦੀ ਗੱਲ ਕਰੀਏ, ਚਿੱਟਾ ਜਿਹੜਾ ਅੱਜ ਕਹਿੰਦੇ ਪੰਜਾਬ ਦੇ ਵਿੱਚ ਛੇਵਾਂ ਦਰਿਆ ਵਹਿ ਰਿਹਾ ਚਿੱਟੇ ਦੇ ਨਸ਼ੇ ਦਾ, ਨਸ਼ੇ ਦੇ ਕੀ ਹਾਲਾਤ ਨੇ ਪਿੰਡ ਦੇ ਵਿੱਚ?
ਸਾਡਾ ਪਿੰਡ ਤਾਂ ਸਾਰੇ ਇੱਥੇ ਇਲਾਕੇ ਦੇ ਵਿੱਚ ਇਸ ਕੰਮ ਨੂੰ ਵਧੀਆ, ਨਿਆਣਾ ਕੋਈ ਨਹੀਂ ਇੱਦਾਂ ਦੇ ਕੰਮ ਦੇ ਵਿੱਚ ਨਹੀਂ ਫਸਿਆ। ਸਾਰੇ ਨਿਆਣੇ ਇੱਥੇ ਸਵੇਰ ਸ਼ਾਮ ਨੂੰ ਆਉਂਦੇ ਆ, ਸਾਰੀ ਸੁਸਾਇਟੀ ਵਧੀਆ ਹੈ, ਮਿਲ ਕੇ ਰਹਿੰਦੇ ਆ, ਗਰਾਊਂਡ ਵਿੱਚ ਆਪਣਾ ਕਰਦੇ ਆ, ਜਿੰਮ ਹੈਗਾ ਪਿੰਡ ਦੇ ਵਿੱਚ, ਸਾਰੇ ਮੁੰਡੇ ਉੱਥੇ ਜਾਂਦੇ ਆ।
ਜੀ। ਸੋ ਨੌਜਵਾਨ ਵੀ ਸਾਡੇ ਨਾਲ ਮੌਜੂਦ ਨੇ, ਨੌਜਵਾਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਭਾਜੀ, ਕਿਆ ਨਾਮ ਹੈ ਜੀ?
ਜਸਪ੍ਰੀਤ ਸਿੰਘ ਹੈ ਜੀ ਪਿੰਡ ਦਾ।
ਇਸੇ ਪਿੰਡ ਦੇ ਰਹਿਣ ਵਾਲੇ ਹੋ?
ਹਾਂਜੀ ਹਾਂਜੀ।
ਜਸਪ੍ਰੀਤ ਜੀ, ਪਿੰਡ ਦੀ ਮਾਨਤਾ ਕਿ ਮੀਟ ਮੱਛੀ ਦੀ ਮਨਾਹੀ ਹੈ, ਨਸ਼ੇ ਦੀ ਵੀ ਕਹਿੰਦੇ ਕੋਈ ਇੱਥੇ ਵਰਤੋਂ ਨਹੀਂ ਕਰ ਸਕਦਾ, ਜੇਕਰ ਕਰਦਾ ਉਸ ਦਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਘਾਟਾ ਹੋ ਜਾਂਦਾ। ਤੁਸੀਂ ਕਿਸ ਤਰ੍ਹਾਂ ਵੇਖਦੇ ਹੋ ਪੁਰਾਣੀ ਮਾਨਤਾ ਜਿਹੜੀ ਚੱਲੀ ਆ ਰਹੀ ਹੈ?
ਪੁਰਾਣੀ ਇੱਦਾਂ ਜੀ, ਸ਼ੁਰੂ ਤੋਂ ਜਿੱਦਾਂ ਬਜ਼ੁਰਗਾਂ ਤੋਂ ਸੁਣਦੇ ਆਏ ਹਾਂ, ਬਹੁਤ ਇੱਦਾਂ ਦੇ ਹਾਦਸੇ ਹੋਏ ਸਾਡੇ ਹੋਸ਼ ਦੇ ਵਿੱਚ। ਇੱਥੇ ਵਾ- ਇੱਥੇ ਸਾਲਾਨਾ ਜੋੜ ਮੇਲਾ ਸੀਗਾ ਅਤੇ ਉਹਦੇ ਵਿੱਚ ਇੱਕ ਜਿੱਦਾਂ ਬਾਹਰੋਂ ਬੰਦਾ ਆ ਕੇ ਉਸਨੇ ਬਾਹਰ ਕੋਈ ਜਿੱਦਾਂ ਗਲਤ ਥੋੜ੍ਹਾ ਜਿਹਾ ਆਪਣੇ ਹਿਸਾਬ ਨਾਲ ਪੇਸ਼ ਕੀਤਾ ਸੀਗਾ, ਉਹਦੀ ਟਿਕਟ ਰੱਖ ਕੇ ਉਹਨੇ ਲੋਕਾਂ ਨੂੰ ਯਾਨੀ ਕਿ ਗਲਤ ਗਾਈਡ ਕੀਤਾ, ਗਲਤ ਚੀਜ਼ਾਂ ਦਿਖਾ ਲਈਆਂ ਸੀ ਥੋੜ੍ਹੀਆਂ। ਅਤੇ ਉਹਦੇ ਵਿੱਚ ਇੱਦਾਂ ਸੀਗੀ, ਦੂਸਰੇ ਦਿਨ ਜਦੋਂ ਬਾਰਿਸ਼ ਦਾ ਮੌਸਮ ਹੋ ਗਿਆ ਅਤੇ ਰਾਤ ਨੂੰ ਉਹਦੀ ਜੋ ਵੀ ਉਹਨੇ ਬਣਾਇਆ ਸੀ, ਟੈਂਟ ਜਿਹਾ ਲਾਇਆ ਸੀਗਾ, ਉਹਨੂੰ ਰਾਤ ਨੂੰ ਉੱਤੇ ਬਿਜਲੀ ਪੈ ਗਈ ਸੀਗੀ ਅਤੇ ਉਹ ਬਹੁਤ ਬੁਰਾ ਹੋਇਆ ਸੀ ਉਹਦਾ। ਚਲੋ ਅੱਗ ਲੱਗ ਕੇ ਜਿੱਦਾਂ ਵੀ ਹੋਇਆ ਅਤੇ ਉਹਨੂੰ ਯਾਨੀ ਕਿ ਦਿਖਾਲਤੀ ਬਾਬੇ ਨੇ ਕਰੋਪੀ ਦਿਖਾ ਲਈ ਆਪਣੀ। ਅਤੇ ਆਪਾਂ ਵੀ ਮੰਨਦੇ ਹਾਂ ਜੀ ਇਸ ਚੀਜ਼ ਨੂੰ, ਸ਼ੁਰੂ ਤੋਂ ਮਾਨਤਾ ਹੁੰਦੀ ਆ ਰਹੀ ਆ।
ਆਪਾਂ ਮੌਜੂਦਾ ਸਮੇਂ ਦੇ ਵਿੱਚ ਨੌਜਵਾਨੀ ਦੀ ਗੱਲ ਕਰੀਏ, ਕਹਿੰਦੇ ਨੌਜਵਾਨੀ ਜਿਹੜੀ ਖਾਸ ਕਰ ਸਾਡੇ ਤੁਹਾਡੀ ਉਮਰ ਵਰਗ ਚਲੋ ਸੇਮ ਆ ਸਾਡੀ ਉਮਰ ਹੈ ਨਾ ਜੀ, ਨੌਜਵਾਨ ਕਹਿ ਦਿੰਦੇ ਕਿ ਯਾਰ ਸਾਡੇ ਪੁਰਾਣੇ ਬੁੜੇ ਤਾਂ ਪੁਰਾਣੇ ਬਜ਼ੁਰਗ ਤਾਂ ਐਵੇਂ ਵਹਿਮਾਂ ਦੇ ਵਿੱਚ ਫਸੇ ਹੋ, ਕੁਛ ਨਹੀਂ ਹੁੰਦਾ, ਖਾਈ ਚਲੋ ਜੋ ਹੱਥ 'ਚ ਆਉਂਦਾ ਜੀ।
ਨਹੀਂ, ਇੱਦਾਂ ਆ ਜੀ, ਜਿਹੜੇ ਜਿੰਨੇ ਵੀ ਸਾਡੇ ਨੌਜਵਾਨ ਮੁੰਡੇ ਆ ਇੱਥੇ ਡੇਰੇ ਨਾਲ ਜੁੜੇ ਹੋ ਆ, ਉਹ ਤਕਰੀਬਨ ਸਾਰੇ ਕੋਈ ਵੀ ਇੱਦਾਂ ਦਾ ਮੀਟ ਮੱਛੀ ਪਿੰਡ 'ਚ ਜਾਂ ਬਾਹਰ ਵੀ ਜਾ ਕੇ ਬਹੁਤ ਘੱਟ ਵਾ, ਇੱਦਾਂ ਹੈ ਹੀ ਨਹੀਂ ਜਾਣੀ ਕਿ ਪਿੰਡ ਦੇ ਵਿੱਚ। ਬਾਕੀ ਇੱਦਾਂ ਆ ਜੀ, ਸ਼ਾਮ ਨੂੰ ਮੁੰਡੇ ਗਰਾਊਂਡ ਨੂੰ ਚੱਲ ਜਾਂਦੇ ਆ, ਇੱਥੇ ਸੇਵਾ ਕਰ ਲੈਂਦੇ ਆ। ਹਾਂਜੀ, ਬਸ ਇਹੀ ਆ ਜੀ ਇੱਥੇ।
ਜੀ। ਭਾਈ ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ।
ਗੁਰਪ੍ਰੀਤ ਸਿੰਘ ਜੀ, ਨੌਜਵਾਨ ਹੈ, ਅੱਜ ਕੱਲ੍ਹ ਡੋਲੇ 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 ਬਣਾਉਣ ਦਾ ਵੀ ਬਹੁਤ ਚਾਅ ਵਾ, ਉਹ ਜਿੰਮ ਵਾਲੇ ਟ੍ਰੇਨਰ ਕੋਲ ਜਾਂਦੇ ਆ, ਮਹਿੰਗੀਆਂ ਫੀਸਾਂ ਵੀ ਦਿੰਦੇ ਆ, ਉਹ ਪਹਿਲਾਂ ਇੱਕ ਡਾਈਟ ਚਾਰਟ ਕਰ ਤਿਆਰ ਕਰਕੇ ਦੇ ਦਿੰਦੇ ਚਾਰਟ ਜੀ, ਉਹਦੇ ਵਿੱਚ ਨੋਨ ਵੈਜ ਵੀ ਹੁੰਦਾ ਹੈ। ਕਦੇ ਐ ਨਹੀਂ ਮਨ ਦੇ ਵਿੱਚ ਨਹੀਂ ਯਾਰ ਖਾ ਕੇ ਦੇਖਿਆ ਅੱਜ ਅੱਜ ਤੱਕ ਅਸੀਂ ਕਦੇ ਟਰਾਈ ਨਹੀਂ ਕੀਤਾ, ਸਾਡੇ ਨਾਲ ਦੇ ਹੋਰ ਮੁੰਡੇ ਵੀ ਖਾਂਦੇ ਆ, ਜਿੰਮ ਜੁਮ ਮਾਰਦੇ ਆ, ਸਿਹਤਾਂ ਬਣਾਉਂਦੇ ਆ ਜੀ।
ਦੇਖੋ ਜੀ, ਜਿਸ ਤਰੀਕੇ ਦੇ ਮਾਹੌਲ ਦੇ ਵਿੱਚ ਤੁਸੀਂ ਰਹੋਗੇ ਉਸ ਤਰੀਕੇ ਦੀ ਬੰਦਾ ਡਾਈਟ ਕਰਦਾ। ਵੈਜੀਟੇਰੀਅਨ ਗੱਲਾਂ, ਵੈਜੀਟੇਰੀਅਨ ਖਾਣੇ ਵੀ ਦੇਖਿਆ ਜਾਵੇ, ਉਹਦੇ ਵਿੱਚ ਵੀ ਇਹੋ ਜਿਹੀਆਂ ਡਾਈਟਾਂ ਨੇ ਜੋ ਨੋਨ ਵੈਜ ਤੋਂ ਵੀ ਅੱਗੇ ਜ਼ਿਆਦਾ ਅਸਰ ਕਰਦੀਆਂ, ਜਿਸ ਕਰਕੇ ਅਸੀਂ ਜੇਕਰ ਵੈਜੀਟੇਰੀਅਨ ਡਾਈਟ ਖਾਂਦੇ ਹਾਂ ਤਾਂ ਉਹ ਵੀ ਪ੍ਰੋਪਰ ਸਾਨੂੰ ਡਾਈਟ ਦਿੰਦੀ। ਔਰ ਇੱਕ ਇਸ ਚੀਜ਼ ਲਈ ਸਾਨੂੰ ਪਿੰਡ ਪੱਧਰ ਜਾਂ ਸਮਾਜ ਪੱਧਰ 'ਤੇ ਜਾ ਕੇ ਜਦੋਂ ਅਸੀਂ ਇਹ ਚੀਜ਼ ਲੋਕਾਂ ਨੂੰ ਦੱਸਦੇ ਆ ਕਿ ਅਸੀਂ ਇਹੋ ਜਿਹੇ ਪਿੰਡ ਨੂੰ ਬਿਲੋਂਗ ਕਰਦੇ ਹਾਂ ਕਿ ਜਿੱਥੇ ਕੋਈ ਨੋਨ ਵੈਜ ਨਹੀਂ ਰੱਖ ਸਕਦਾ, ਖਾ ਸਕਦਾ, ਤਾਂ ਉਹ ਸਾਡੇ ਲਈ ਬਹੁਤ ਵੱਡੀ ਮਾਣ ਦੀ ਗੱਲ। ਔਰ ਅਸੀਂ ਇਹ ਨਹੀਂ ਚਾਹੁੰਦੇ ਕਿ ਸਾਡੇ ਉਸ ਚੀਜ਼ ਕਾਰਨ ਅਗਲੀਆਂ ਪੀੜ੍ਹੀਆਂ ਸਾਡੇ 'ਤੇ ਇਹ ਚੀਜ਼ ਮਾਣ ਨਾ ਰੱਖਣ ਕਿ ਇਹਨਾਂ ਨੇ ਉਹ ਮਾਹੌਲ ਨੂੰ ਤੋੜਤਾ ਜੋ ਸਾਡੇ ਬਜ਼ੁਰਗਾਂ ਨੇ ਬਣਾ ਕੇ ਰੱਖਿਆ ਸੀ।
ਅੱਛਾ, ਜਦੋਂ ਤੁਸੀਂ ਆਪਣੇ ਦੋਸਤਾਂ ਮਿੱਤਰਾਂ ਨੂੰ ਦੱਸਦੇ ਹੋ, ਆਪਣੇ ਸਹਿਪਾਠੀਆਂ ਨੂੰ ਦੱਸਦੇ ਹੋ, ਤੁਸੀਂ ਸਕੂਲ ਵੀ ਗਏ ਹੋਵੋਗੇ, ਕਾਲਜ ਵੀ ਗਏ ਹੋਵੋਗੇ, ਤਾਂ ਉਦੋਂ ਉਹ ਯਕੀਨ ਕਰ ਲੈਂਦੇ ਸੀ ਕਿ ਜਦੋਂ ਤੁਸੀਂ ਦੱਸਦੇ ਕਿ ਨਹੀਂ ਜੇ ਸਾਡੇ ਪਿੰਡ ਯਾਰ ਆਹ ਮਾਨਤਾ, ਅਸੀਂ ਮੀਟ ਮੱਛੀ ਆ ਜਿਹੜੀ ਉਹ ਬਿਲਕੁਲ ਉਹਦਾ ਸੇਵਨ ਨਹੀਂ ਕਰਦੇ ਜੀ?
ਬਿਲਕੁਲ ਜੀ, ਜੇਕਰ ਅਸੀਂ ਖੁਦ ਨਹੀਂ ਖਾ ਰਹੇ ਹਾਂ, ਉਹ ਚੀਜ਼ ਦਾ ਅਸਰ ਉਹਨਾਂ ਨੂੰ ਬਿਲਕੁਲ ਸਮਝ ਆਉਂਦਾ ਕਿ ਅੱਜ ਦੇ ਹਰ ਨੌਜਵਾਨ ਦੇਖਿਆ ਜਾਵੇ ਚਾਲੀ ਪਰਸੈਂਟ ਨੌਜਵਾਨ ਨੌਨ ਵੈਜ ਵਗੈਰਾ ਖਾਂਦੇ ਆ। ਜਦੋਂ ਅਸੀਂ ਉੱਦਾਂ ਦੇ ਪਿੰਡ ਦੇ ਬੰਦਿਆਂ ਨਾਲ, ਆਪਣੇ ਦੋਸਤਾਂ ਨਾਲ ਮਿਲਾਉਂਦੇ ਜਾਂ ਪਿੰਡ ਲੈ ਕੇ ਆਉਂਦੇ ਹਾਂ, ਜਦੋਂ ਸਾਡੇ ਪਿੰਡ ਦਾ ਸਾਲਾਨਾ ਜੋੜ ਮੇਲਾ 'ਤੇ ਉਹ ਆਉਂਦੇ ਆ, ਉਹ ਦੇਖਦੇ ਆ, ਲੋਕਾਂ ਤੋਂ ਸੁਣਦੇ ਆਲੇ ਦੁਆਲੇ ਪਿੰਡਾਂ ਤੋਂ ਕਿ ਨਹੀਂ ਖਾ ਰਹੇ ਆ, ਅਤੇ ਉਸ ਚੀਜ਼ 'ਤੇ ਉਹਨਾਂ ਨੂੰ ਵੀ ਹੁਣ ਯਕੀਨ ਆਉਂਦਾ। ਔਰ ਹੁਣ ਜਿੱਦਾਂ ਦਾ ਸੋਸ਼ਲ ਮੀਡੀਆ ਜ਼ਮਾਨਾ ਹੈ, ਇਹਦੇ ਵਿੱਚ ਬਹੁਤ ਸੋਸ਼ਲ ਮੀਡੀਆ ਰਾਹੀਂ ਲੋਕਾਂ ਤੱਕ ਇਹ ਚੀਜ਼ ਪਹੁੰਚੀ ਹੈ ਕਿ ਇਹ ਪਿੰਡ ਇਹੋ ਜਿਹਾ ਜਿੱਥੇ ਕੋਈ ਵੀ ਆਂਡਾ ਮੀਟ ਸ਼ਰਾਬ ਆਂਡਾ ਮੀਟ ਨਹੀਂ ਖਾਂਦਾ, ਅਤੇ ਉਸ ਚੀਜ਼ ਦਾ ਅਸਰ ਸਾਨੂੰ ਮਿਲਦਾ ਵੀ ਸਾਨੂੰ ਇਸ ਚੀਜ਼ ਦੀ ਖੁਸ਼ੀ ਹੁੰਦੀ ਹੈ ਜਾਂ ਸਾਡੇ ਲਈ ਮਾਣ ਵਾਲੀ ਗੱਲ ਹੈ ਕਿ ਸਾਡਾ ਪਿੰਡ ਇਸ ਚੀਜ਼ ਤੋਂ ਬਹੁਤ ਦੂਰ ਆ।
ਪਿੰਡ ਦਦਿਆਲ ਦੇ ਨੌਜਵਾਨਾਂ ਲਈ ਤੁਹਾਡੇ ਵਰਗੇ ਦੇ ਹੋਰ ਵੀ ਨੌਜਵਾਨ ਇੱਥੇ ਮੌਜੂਦ ਨੇ, ਇੱਕ ਵੱਡਾ ਚੈਲੰਜ ਹੈ। ਜਿਵੇਂ ਬਜ਼ੁਰਗਾਂ ਨੂੰ ਤਾਂ ਬਜ਼ੁਰਗਾਂ ਨੇ ਤੁਹਾਨੂੰ ਸਾਂਭ ਕੇ ਰੱਖਿਆ, ਤੁਹਾਨੂੰ ਵੀ ਆਪਣੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਸਾਂਭ ਕੇ ਰੱਖਣਾ ਪਊਗਾ, ਇਸੇ ਤਰ੍ਹਾਂ ਜਾਗਰੂਕ ਕਰਨਾ ਪਏਗਾ ਜੀ।
ਜੀ ਜੀ ਬਿਲਕੁਲ। ਉਹਦੇ ਲਈ ਸਾਨੂੰ ਇਹ ਚੀਜ਼ ਹੈ ਕਿ ਜਿਸ ਤਰੀਕੇ ਨਾਲ ਸਾਡੇ ਬਜ਼ੁਰਗਾਂ ਨੇ ਸਾਨੂੰ ਇਹ ਗੱਲਾਂ ਸਿਖਾਈਆਂ ਜਾਂ ਦੱਸੀਆਂ, ਉਹ ਚੀਜ਼ ਹੁਣ ਅਗਾਂਹ ਵਾਲੀ ਪੀੜ੍ਹੀ ਨੂੰ ਅਸੀਂ ਵੀ ਦੱਸ ਰਹੇ ਕਿ ਜੇਕਰ ਅਸੀਂ ਇਸ ਚੀਜ਼ ਤੋਂ ਦੂਰ ਰਹਿ ਕੇ ਵੀ ਤੰਦਰੁਸਤ ਹੈ, ਅਤੇ ਤੁਸੀਂ ਵੀ ਜੇਕਰ ਆਂਡੇ ਮੀਟ ਤੋਂ ਦੂਰ ਰਹੋਗੇ ਤਾਂ ਤੁਸੀਂ ਵੀ ਸਾਡੇ ਵਾਂਗੂ ਤੰਦਰੁਸਤੀ ਔਰ ਬਾਬਾ ਸੰਦਾਸ ਜੀ ਨਾਲ ਜੁੜੋਗੇ ਔਰ ਤੁਹਾਡੇ ਵੀ ਪਰਿਵਾਰ ਦੀ ਤਰੱਕੀ ਹੋਊਗੀ, ਹਰ ਤਰੀਕੇ ਦੀ ਤਰੱਕੀ ਹੋਊਗੀ, ਕਿਸੇ ਵੀ ਤਰੀਕੇ ਦੀ ਤੁਹਾਨੂੰ ਵੀ ਬੁਰਾਈ ਦਾ ਸਾਹਮਣਾ ਨਹੀਂ ਕਰਨਾ ਪਊਗਾ।
ਆਖਰੀ ਸਵਾਲ ਹੈ ਜੀ, ਪੰਜਾਬ ਨਸ਼ਿਆਂ ਦੇ ਵਿੱਚ ਬੁਰੀ ਤਰ੍ਹਾਂ ਦੇ ਨਾਲ ਗਲਤਾਨ ਹੋ ਚੁੱਕਿਆ ਹੈ। ਰੋਜ਼ਾਨਾ ਤੁਸੀਂ ਵੀ ਸੋਸ਼ਲ ਮੀਡੀਆ ਵੇਖਦੇ ਹੋ, ਨਿਊਜ਼ ਚੈਨਲ ਵੇਖਦੇ ਹੋਵੋਗੇ, ਅਖਬਾਰਾਂ ਪੜ੍ਹਦੇ ਹੋਵੋਗੇ, ਨੌਜਵਾਨਾਂ ਨੂੰ ਕੀ ਮੈਸੇਜ ਕਰ ਦੇਣਾ ਚਾਹੋਗੇ?
ਮੈਂ ਨੌਜਵਾਨਾਂ ਨੂੰ ਇੱਕੋ ਹੀ ਚੀਜ਼ ਦਾ ਮੈਸੇਜ ਦੇਣਾ ਚਾਹੂੰਗਾ ਕਿ ਜੇਕਰ ਉਹ ਇਸ ਚੀਜ਼ ਤੋਂ ਦੂਰ ਰਹਿਣਗੇ ਤਾਂ ਉਹ ਆਪਣੇ ਇਸ ਪੰਜਾਬ ਦਾ ਜਿਹੜਾ ਇੱਕ ਚੀਜ਼ ਬਦਨਾਮੀ ਲੱਗ ਰਹੀ ਹੈ ਕਿ ਪੰਜਾਬ 'ਚ ਨਸ਼ਾ ਬਹੁਤ ਹੈ, ਪੰਜਾਬ 'ਚ ਨਸ਼ਾ ਬਹੁਤ ਹੈ, ਜੇਕਰ ਇਸ ਚੀਜ਼ ਤੋਂ ਦੂਰ ਰਹਿਣਗੇ ਔਰ ਪੰਜਾਬ ਦੇ ਉੱਤੇ ਜਿਹੜਾ ਇਹ ਬਾਹਰਲੀਆਂ ਸਟੇਟਾਂ ਜਾਂ ਬਾਹਰਲੇ ਕਈ ਲੋਕਾਂ ਦਾ ਇਹ ਵਿਚਾਰ ਬਣ ਰਿਹਾ, ਉਹ ਪੱਕੇ ਤੌਰ 'ਤੇ ਦੂਰ ਹੋ ਜਾਏਗਾ। ਕਿ ਜੇਕਰ ਇਹ ਹਰ ਪਿੰਡ ਵਿੱਚ ਇਸ ਚੀਜ਼ ਦੀ ਇੰਪਲੀਮੈਂਟ ਕੀਤੀ ਜਾਵੇ ਕਿ ਨੌਨ ਵੈਜ ਨਾ ਖਾਣ ਜਾਂ ਨਸ਼ੇ ਤੋਂ ਦੂਰ ਰਹਿਣ, ਤਾਂ ਹੋ ਸਕਦਾ ਕਿ ਜਿਹੜੀ ਕਬੱਡੀ ਜਾਂ ਜਿਹੜੀਆਂ ਗੇਮਾਂ ਸਾਡੇ ਪੰਜਾਬ 'ਚੋਂ ਹਾਕੀ ਦੀਆਂ ਅਲੋਪ ਹੋ ਗਈਆਂ, ਉਹ ਦੁਬਾਰਾ ਫਿਰ ਅੱਗੇ ਆ ਸਕਦੀਆਂ।
ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਪਿੰਡ ਅ, ਦਦਿਆਲ ਦੇ ਨੌਜਵਾਨ, ਬਜ਼ੁਰਗਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ, ਨੌਜਵਾਨਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ। ਸੋ ਡੇਰੇ ਦੀ ਕੀ ਮਹਾਨਤਾ ਹੈ, ਕੀ ਮਾਨਤਾ ਹੈ, ਕੀ ਇਤਿਹਾਸ ਹੈ, ਉਸ ਤੋਂ ਵੀ ਉਹਨਾਂ ਵੱਲੋਂ ਜਾਣੂ ਕਰਵਾਇਆ ਗਿਆ। ਔਰ ਅੱਜ ਤੋਂ ਨਹੀਂ ਬਲਕਿ ਪਿਛਲੇ ਕਈ ਦਹਾਕਿਆਂ ਤੋਂ ਇਹ ਡੇਰੇ ਦੀ ਜੋ ਮਾਨਤਾ ਬਣੀ ਹੋਈ ਹੈ, ਉਸ ਨੂੰ ਬਜ਼ੁਰਗਾਂ ਵੱਲੋਂ, ਨੌਜਵਾਨਾਂ ਵੱਲੋਂ ਬਰਕਰਾਰ ਰੱਖਿਆ ਹੋਇਆ ਹੈ। ਤੇ ਪਿੰਡ ਦੇ ਵਿੱਚ ਮੀਟ ਮੱਛੀ ਪੂਰੀ ਤਰ੍ਹਾਂ ਦੇ ਨਾਲ ਬੈਨ ਹੈ ਕਿ ਬਿਲਕੁਲ ਵੀ ਜਿਹੜਾ ਇਹਨਾਂ ਚੀਜ਼ਾਂ ਦਾ ਸੇਵਨ ਹੈ ਉਹ ਨਹੀਂ ਕੀਤਾ ਜਾਂਦਾ। ਕੈਮਰਾ ਪਰਸਨ ਬਲਜਿੰਦਰ ਸਿੰਘ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HOSHIARPUR NEWS ਦੇ ਨਾਲ।